ਵੀਹ ਨਵੰਬਰ ਨੂੰ ਪੰਜਾਬ ਵਿੱਚ ਹੋਣ ਜਾ ਰਹੀਆਂ ਚਾਰ ਜਿਮਨੀ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਪਾਰਟੀਆਂ ਵੱਲੋਂ ਚੋਣ ਸਰਗਰਮੀਆਂ ਨੂੰ ਤੇਜ਼ ਕਰਦੇ ਹੋਏ ਮੀਟਿੰਗਾਂ ਨੂੰ ਸੰਬੋਧਨ ਕੀਤਾ ਜਾ ਰਿਹਾ ਹੈ, ਤੇ ਉੱਥੇ ਹੀ ਹਲਕਾ ਡੇਰਾ ਬਾਬਾ ਨਾਨਕ ਵਿੱਚ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਆਪ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਨੂੰ ਜਿਤਾਉਣ ਲਈ ਹਲਕਾ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਵਿੱਚ ਮੀਟਿੰਗਾਂ ਨੂੰ ਸੰਬੋਧਨ ਕਰਕੇ ਢਾਈ ਸਾਲ ਦੇ ਕਾਰਜਕਾਲ ਦੌਰਾਨ ਕੀਤੇ ਗਏ ਕੰਮਾਂ ਦੇ ਆਧਾਰ ਤੇ ਵੋਟਾਂ ਮੰਗੀਆਂ ਜਾ ਰਹੀਆਂ ਹਨ, ਜਿਸ ਦੇ ਤਹਿਤ ਅੱਜ ਐਮਐਲਏ ਬਾਬਾ ਬਕਾਲਾ ਦਲਬੀਰ ਸਿੰਘ ਟੌਂਗ ਅਤੇ ਆਮ ਆਦਮੀ ਪਾਰਟੀ ਦੇ ਆਪ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਵੱਲੋਂ ਪਿੰਡ ਮੀਰਕਚਾਨਾ ਤੇ ਪਿੰਡ ਮੋਮਨਪੁਰ ਵਿੱਚ ਨਵ ਨਿਯੁਕਤ ਸਰਪੰਚ ਵਿਸਾਖਾ ਸਿੰਘ ਅਤੇ ਸਰਪੰਚ ਰੂਪ ਸਿੰਘ ਦੇ ਗ੍ਰਹਿ ਵਿਖੇ ਭਰਵੀਂ ਮੀਟਿੰਗ ਨੂੰ ਸੰਬੋਧਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਗੁਰਦੀਪ ਸਿੰਘ ਰੰਧਾਵਾ ਨੇ ਦੱਸਿਆ ਕਿ ਇਹਨਾਂ ਚੋਣਾਂ ਦੇ ਵਿੱਚ ਵੱਖ-ਵੱਖ ਭਾਈਚਾਰੇ ਦੇ ਲੋਕਾਂ ਵੱਲੋਂ ਬਹੁਤ ਭਰਵਾਂ ਸਾਥ ਦਿੱਤਾ ਜਾ ਰਿਹਾ ਹੈ ਤੇ ਮੈਨੂੰ ਪੂਰਨ ਆਸ ਹੈ ਕਿ ਇਸ ਵਾਰ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੱਧ ਤੋਂ ਵੱਧ ਵੋਟਾਂ ਪਾ ਕੇ ਸੀਟ ਨੂੰ ਜਿਤਾ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ ਵਿੱਚ ਪਾਉਣਗੇ। Bureau report, all Punjab news.
ਵਿਰੋਧੀਆਂ ਨੂੰ ਕਾਹਦਾ ਸਵਾਲ ਕਰਨਾ ਹੈ? ਲੋਕਾਂ ਨੇ ਮਨ ਬਣਾ ਲਿਆ, ਕਾਫਲਿਆਂ ਦੇ ਕਾਫਲੇ ਬਣ ਕੇ ਲੋਕ ਆਮ ਆਦਮੀ ਪਾਰਟੀ ਨਾਲ ਚੱਲ ਪਏ ਆ। ਲੋਕਾਂ ਲੋਕ ਮੈਨੂੰ ਕਹਿ ਰਹੇ ਹੁਣ ਤੇਰੀ ਲੜਾਈ ਨਹੀਂ, ਸਾਡੀ ਲੜਾਈ ਹੈ। ਜਦੋਂ ਲੋਕਾਂ ਨੇ ਇੰਨਾ ਮਨ ਬਣਾ ਲਿਆ ਵੇ, ਬੀਬੀਆਂ ਦੇਖ ਲਓ ਹਰ ਪ੍ਰੋਗਰਾਮ 'ਚ, ਜਦੋਂ ਬੀਬੀਆਂ ਪ੍ਰੋਗਰਾਮ 'ਚ ਆਉਣ ਲੱਗ ਜਾਣ ਤੇ ਨਵੇਂ ਕਿਸਮ ਦੀ ਲੜਾਈ ਜਿਹੜੀ ਡੇਰਾ ਬਾਬਾ ਨਾਨਕ 'ਚ।
ਅਕਾਲੀ ਦਲ ਨੇ ਵੀ ਫੈਸਲਾ ਬਣਾ ਲਿਆ ਕਿ ਆਪਾਂ ਜੀ ਹੁਣ ਆਪਾਂ ਖੁੱਲ੍ਹ ਕੇ ਜਿਹੜੀ ਸਪੋਰਟ ਆ ਤੁਹਾਡੀ।
ਅੱਜ ਜਥੇਦਾਰ ਅਮਰੀਕ ਸਿੰਘ ਸ਼ਾਹਪੁਰ ਕਰਾਇਆ ਜੀ, ਮੇਰੇ ਨਾਲ ਇੱਕ ਮੀਟਿੰਗ ਵੀ ਅਟੈਂਡ ਕਰਕੇ ਗਏ ਨੇ ਉੱਥੇ ਹਵੇਲੀਆਂ ਕਲਾਂ 'ਚ, ਠੀਕ ਹੈ। ਉਹ ਵੀ ਕਹਿੰਦੇ ਕਿ ਆਪਾਂ ਆਮ ਆਦਮੀ ਪਾਰਟੀ ਨਾਲ ਖੁੱਲ੍ਹ ਕੇ ਸਾਰੇ ਚੱਲ ਪਏ।
ਇਹ ਵੀ ਤੁਹਾਡੇ ਨਾਲ ਤੁਰੇ ਨੇ?
ਬਿਲਕੁਲ ਜੀ, ਸਾਰਾ ਕ੍ਰਿਸਚਨ ਭਾਈਚਾਰਾ ਖੁੱਲ੍ਹ ਕੇ ਆਮ ਆਦਮੀ ਪਾਰਟੀ ਦੇ ਸਪੋਰਟ ਤੇ ਆ ਔਰ ਉਹਨਾਂ ਯਕੀਨ ਦਿਵਾਇਆ ਕ੍ਰਿਸਚਨ ਭਾਈਚਾਰੇ ਨੇ ਕਿ ਸਭ ਤੋਂ ਜਿਹੜੀ ਵੱਡੀ ਲੀਡ ਉਹ ਸਾਡੀ ਗਿਣੀ ਵੀ ਵੱਧ ਤੋਂ ਵੱਧ ਜਿਹੜੀ ਲੀਡ ਆ ਤੈਨੂੰ ਪੰਜਾਹ ਹਜ਼ਾਰ ਦੀ ਲੀਡ ਨਾਲ ਜਿਤਾਉਣਾ।
ਸਰ, ਜਿੱਥੇ ਆਪਣਾ ਕ੍ਰਿਸਚੀਅਨ ਭਾਈਚਾਰੇ ਦੀ ਕਾਫੀ ਤਾਦਾਦ ਵਿੱਚ, ਉੱਥੇ ਐਸਸੀ ਭਾਈਚਾਰੇ ਦੀ ਕਾਫੀ ਹੈ, ਉਹਨਾਂ ਦਾ ਕਿਵੇਂ ਦਾ ਸਹਿਯੋਗ ਹੈ?
ਦੇਖੋ, ਐਸਸੀ ਹੋਵੇ, ਬੀਸੀ ਹੋਵੇ, ਕ੍ਰਿਸਚਨ ਪਰ ਭਾਈਚਾਰਾ ਹੋਵੇ, ਜੱਟ ਹੋਣ, ਸਾਰੀਆਂ ਬਰਾਦਰੀਆਂ ਮੇਰੀਆਂ ਆਪਣੀਆਂ ਬਰਾਦਰੀਆਂ। ਮੈਂ ਹਰ ਬਰਾਦਰੀ ਦਾ ਮਾਨ ਸਤਿਕਾਰ ਕਰਦਾ, ਉਹਨਾਂ ਨੂੰ ਨਾਲ ਲੈ ਕੇ ਚੱਲਦਾ।
ਮੁਕਾਬਲਾ ਲੱਗਦਾ ਹੁਣ ਇੱਕ ਤਰਫੀ ਹੋਣ ਜਾ ਰਿਹਾ?
ਬਿਲਕੁਲ ਇੱਕ ਤਰਫੀ ਹੋਏਗਾ। ਬਾਈ ਵਾਲਾ ਰਿਜ਼ਲਟ ਬਣੇਗਾ। ਜੋ ਬਾਈ ਚ ਮਾਲਵੇ ਚ ਹਨੇਰੀ ਚੱਲੀ, ਉਹ ਡੇਰਾ ਬਾਬਾ ਨਾਨਕ ਚ ਇਸ ਵਾਰੀ ਹਨੇਰੀ ਜਿਹੜੀ ਉਹ ਡੇਰਾ ਬਾਬਾ ਨਾਨਕ ਚ ਚੱਲੀ।
ਮਾਹੌਲ ਬਹੁਤ ਵਧੀਆ ਜੀ, ਆਹ ਤੁਸੀਂ ਦੇਖ ਹੀ ਰਹੇ ਜੀ, ਬੜਾ ਉਤਸ਼ਾਹ ਆ ਪਬਲਿਕ ਦੇ ਵਿੱਚ, ਹਰ ਇੱਕ ਨਗਰ 'ਚ, ਹਰ ਇੱਕ ਸ਼ਹਿਰ 'ਚ ਚੜ੍ਹਦੀ ਕਲਾ ਵਾਲਾ ਹੈ। ਗੁਰਦੀਪ ਸਿੰਘ ਰੰਧਾਵਾ ਜੀ ਲੰਬੀ ਲੀਡ ਲੈ ਕੇ ਜਿੱਤਣਗੇ ਤੇ ਇਹ ਸਾਰੇ ਜਿਤਾਉਣਗੇ, ਕਿਉਂਕਿ ਇਹ ਜਿਹੜੀਆਂ ਪਹਿਲੀਆਂ ਰਵਾਇਤੀ ਪਾਰਟੀਆਂ ਸੀਗੀਆਂ, ਪਰਿਵਾਰਕ ਪਰਿਵਾਰ ਪਾਰਟੀਆਂ, ਦਾਦਾ ਆਇਆ, ਪੋਤਾ ਆਇਆ, ਅੱਗੇ ਗਾਂਹ ਪੋਤਾ ਆ ਗਿਆ, ਨੂੰਹ ਆ ਗਈ, ਇਹਨਾਂ ਨੂੰ ਹਟਾਉਣ ਇੱਕ ਇੱਕੋ ਹੀ ਸੋਚ ਆ ਕਿ ਇਹਨਾਂ ਨੂੰ ਬਾਹਰ ਕੱਢਣਾ, ਕਿਉਂਕਿ ਡੇਰਾ ਬਾਬਾ ਨਾਨਕ ਬਾਰਡਰ ਏਰੀਆ ਹੈ ਜਿੱਥੇ ਬਹੁਤ ਵਿਕਾਸ ਤੋਂ ਮਤਲਬ ਦੁਨੀਆ ਜਿਹੜੀ ਵਾਂਝੀ ਰਹਿ ਗਈ ਹੈ, ਕਿਉਂਕਿ ਸਭ ਤੋਂ ਵੱਡੀ ਸਮੱਸਿਆ ਹੈ ਛੱਪੜਾਂ ਦੀ ਤੇ ਸੜਕਾਂ ਦੀ ਔਰ ਬਾਕੀ ਇਹਨਾਂ ਨੇ ਜਿਹੜੀ ਇਹਨਾਂ ਦੀ ਸੋਚ ਆ, ਘਰ ਪਾੜੋ ਤੇ ਰਾਜ ਕਰੋ, ਉਹ ਸਾਡੀ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਉਹਨਾਂ ਦੀ ਇੱਕੋ ਸੋਚ ਹੈ ਕਿ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਘਰ ਨਹੀਂ ਪਾੜਨਾ। ਅਸੀਂ ਮੋਢੇ ਨਾਲ ਮੋਢਾ ਲਾ ਕੇ ਗਰੀਬ ਦਾ, ਚਾਹੇ ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਅਸੀਂ ਸਾਰਿਆਂ ਨੂੰ ਇਕਜੁੱਟ ਹੋ ਕੇ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਤੇ ਸਾਰੇ ਪਿੰਡ ਦਾ ਵਿਕਾਸ ਕਰਨਾ, ਤੇ ਹੋ ਰਿਹਾ ਦਿਨੋਂ ਦਿਨ। ਅੱਜ ਇੰਨਾ ਉਤਸ਼ਾਹ ਆ, ਤੁਸੀਂ ਦੇਖ ਹੀ ਰਹੇ ਹੋ ਪੰਡਾਲ ਦੇ ਵਿੱਚ ਕਿ ਕਿੰਨੀ ਸੰਗਤ ਹੈ। ਇਹ ਇਸੇ ਦੀਆਂ ਮਿਹਰਬਾਨੀਆਂ, ਸਰਦਾਰ ਭਗਵੰਤ ਸਿੰਘ ਦੀਆਂ ਮਿਹਰਬਾਨੀਆਂ ਨੇ, ਜਿਨ੍ਹਾਂ ਨੇ ਬਹੁਤ ਵਿਕਾਸ ਕੀਤਾ ਹੈ। ਤੇ ਅੱਜ ਵੀ ਇਹੀ ਸੋਚ ਰਹੀ ਆ ਦੁਨੀਆ ਕਿ ਸਾਡੇ ਹਲਕੇ ਦਾ ਐਮਐਲਏ ਸਰਦਾਰ ਗੁਰਦੀਪ ਸਿੰਘ ਬਣੇ ਤੇ ਸਾਨੂੰ ਸਹੂਲਤਾਂ ਤੇ ਸਾਡੇ ਹਲਕੇ ਦਾ ਵਿ- ਵਿਕਾਸ ਹੋਏ।
ਜੋ ਆਮ ਆਦਮੀ ਪਾਰਟੀ ਨੇ ਵੀ ਢਾਈ ਸਾਲਾਂ ਦੇ ਕਾਰਜਕਾਲ ਨੂੰ ਕੰਮ ਕਰਾਇਆ, ਕਿ ਉਹ ਤੋਂ ਲੋਕ ਸੰਤੁਸ਼ਟ ਨੇ ਜੀ?
ਬਿਲਕੁਲ ਸੰਤੁਸ਼ਟ ਹੈ ਜੀ, ਬਿਲਕੁਲ। ਉਹੀ ਬੰਦਾ ਹੈ ਜਿਹੜਾ ਇਹਨਾਂ ਨੇ ਸ਼ਰਾਬਾਂ ਪਿਆਲ ਪਿਆਲ ਕੇ ਤੇ ਗਾਂਹ ਤੋਰਿਆ ਜੀ, ਇੰਟਰਵਿਊ ਦਿਓਗੇ, ਅਹ ਸਾਡੇ ਇਲਾਕੇ ਦਾ ਸੋਚਿਆ ਕੱਖ ਨਹੀਂ। ਇਹ ਇਹਨਾਂ ਦੀਆਂ ਅਹ ਸਾਜ਼ਿਸ਼ਾਂ ਨੇ ਕਿ ਦਾਰੂ ਪਿਆਓ ਤੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਕਾਸ ਹੋਏ ਨੇ ਇਹਨਾਂ ਦੇ ਬ- ਬਰਖਲਾਫ ਬੋਲਣਾ, ਆਮ ਆਦਮੀ ਪਾਰਟੀ ਦੇ ਬਰਖਲਾਫ ਬਰਖਲਾਫ ਬੋਲਣਾ। ਬਾਕੀ ਦੁਨੀਆ ਜਾਣਦੀ ਹੈ, ਪੜ੍ਹੀ ਲਿਖੀ ਦੁਨੀਆ ਹੋ ਗਈ ਹੈ, ਕੋਈ ਅਣਜਾਣ ਨਹੀਂ ਹੈ, ਸਾਰੇ ਜਾਣਦੇ ਨੇ। ਇੱਕੋ ਹੀ ਨਾਅਰਾ ਹੈ ਕਿ ਇਹਨਾਂ ਨੂੰ ਭਜਾਓ ਤੇ ਪਿੰਡਾਂ ਦਾ ਵਿਕਾਸ ਕਰੋ।